ਲਗਾਤਾਰ ਪੰਜਾਬ ਦੇ ਵਿੱਚ ਭਾਜਪਾ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਉੱਥੇ ਹੀ ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਕਿਸਾਨ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਇਸੇ ਖੜੀ ਤਹਿਤ ਬੀਤੇ ਦਿਨੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਤੋਂ 11 ਸਵਾਲ ਪੁੱਛਣ ਦੇ ਲਈ ਕਿਹਾ ਗਿਆ ਸੀ ਤੇ ਇਸੇ ਖੜੀ ਤਹਿਤ ਹੁਣ ਹਲੋ ਹਸ਼ਾਰਪੁਰ ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਨੂੰ ਕਿਸਾਨਾਂ ਨੇ ਘੇਰ ਕੇ 11 ਸਵਾਲ ਪੁੱਛੇ ਨੇ ਜਿਨ੍ਹਾਂ ਵਿੱਚ ਸ਼ੁਭਕਰਨ ਦੀ ਮੌਦਾ ਮਾਮਲਾ ਤੇ ਕਿਸਾਨਾਂ ਦੇ ਕੀਤੇ ਕੀਤਾ ਗਿਆ ਤਸ਼ੱਦਦ ਵੀ ਅਹਿਮ ਰਿਹਾ ਤਾਂ ਦੱਸਿਆ ਕਿ ਇੱਕ ਪਿੰਡ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਅਨੀਤਾ ਸੋਮਪ੍ਰਕਾਸ਼ ਪਹੁੰਚੇ ਸੀ ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਘੇਰ ਕੇ ਤਿੱਖੇ ਸਵਾਲ ਪੁੱਛੇ ਗਏ ਨੇ ਜਿੱਦਾਂ ਕਿ ਦੁਨੀਆ ਪਰ ਚ ਪਤਾ ਆ ਪਈ ਕਿਸਾਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੇ ਬਰੂਹਾ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅਤਵਾਦੀ ਤੇ ਵਖਵਤੀ ਦੱਸ ਰਹੇ ਆ ਪਰ ਸਾਡਾ ਵਿਰੋਧ ਲਖੀਮਪੁਰ ਖੇੜੀ ਦੇ ਕਾਤਣਾ ਨੂੰ ਸਜਾ ਦਵਾਨਾ ਛੁੱਭ ਕਰਨ ਦੇ ਕਾਤਰਾ ਨੂੰ ਫਾਇਨਵਾਲ ਲਈ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋ ਆ ਦਿੱਲੀ ਨੂੰ ਕਿਸਾਨ ਮਜ਼ਦੂਰ ਉਹਨਾਂ ਦੇ ਰਾਹ ਚ ਕੰਨੇ ਠਾੜਾ ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਭਾਜੀਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਡਟ ਕੇ ਵਿਰੋਧ ਕਰਾਂਗੇ ਭਾਜੀਪੀ ਬੁਰੀ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਭਾਜੀਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਮੇਰਾ ਨਾਮ ਸ਼ੇਰ ਜੰਗ ਬਹਾਦਰ ਸਿੰਘ ਕਿਹੜਾ ਪਿੰਡ ਆ ਜਿੱਥੇ ਤੁਸੀਂ ਭਾਜੀਪੀ ਦਾ ਪ੍ਰਚਾਰ ਕਰ ਰਹੇ ਹੋ ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਾਜਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਇਸ ਜਿਸ ਬਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ ਕਿਲ ਲਾਏ ਦਿਵਾਰਾਂ ਕੀਤੀਆਂ ਬੈਰੀਕੇਡ ਲਾਏ ਗੋਲੀਆਂ ਚਲਾਈਆਂ ਅਥਰੂ ਗਏ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫਟੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਸ਼ੁਭਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਨੂੰ ਛੀਦ ਕਰ ਦਿੱਤਾ ਨੌਜਵਾਨ ਨੂੰ ਕੀਏ ਸੀ ਇਹ ਦੇਸ਼ ਦੇ ਬਚੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ ਇਤਿਹਾਸ 380 ਦਿਨ ਚੱਲਿਆ ਉਹਦੇ ਵਿੱਚ ਜਿਹਨੇ ਮਨਕਾਲੇ ਕਾਨੂੰਨ ਵਾਪਸ ਕਰਾ ਕੇ ਸੰਯੁਕਤ ਮੋਰਚਾ ਆਇਆ ਤਾਂ ਉਸ ਵੇਲੇ ਇੱਕ ਐਮਐਸ ਐਸਪੀ ਦਾ ਜਿਹੜਾ ਕਾਨੂੰਨ ਦੀ ਬੈਦਾ ਕੀਤਾ ਹੋਇਆ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਆ ਸਾਡਾ ਪਖੜਾ ਡਿਆ ਸਾਡਾ ਪੌਂਗ ਡਿਆ ਜਿਹੜੇ ਇਹਨਾਂ ਨੇ ਡੈਮ ਸੇਰਤੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਲੇ ਸਾਡੇ ਪੰਜਾਬ ਦਾ ਪਾਣੀ ਆ ਇਹ ਸਾ ਤੋਂ ਖੋਹ ਲਿਆ ਉਹਨਾਂ ਨੇ ਅਸੀਂ ਜਿਹੜਾ 220 ਬਿਜਲੀ ਬੇਲਿਆ ਉਹਦੀ ਉਹ ਸਾਡੇ ਨਾਲ ਵਾਅਦਾ ਕੀਤਾ ਉਹ ਵਾਅਦਾ ਖਿਲਾਫੀ ਕੀਤੀ ਇਹਨਾਂ ਨੇ ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਜਿਹੜਾ ਮਿਸ਼ਰਾ ਕਹਣੀ ਇਹਦੇ ਉੱਤਨੇ ਸਾਡੇ ਕਿਸਾਨਾਂ ਨੂੰ ਦਗੜ ਕੇ ਮਾਰ ਦਿੱਤਾ ਖਾਰ ਦੇ ਥੱਲੇ ਇੱਕ ਸਾਡਾ ਤੁਹਾਡਾ ਉੱਤਰ ਪ੍ਰੇਰਕ ਵੀ ਉੱਥੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਟੈਣੀ ਨੂੰ ਆਪਣੇ ਕਹਿੰਦੇ ਵੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੋਟਲ ਤੋਂ ਫੇਰ ਦੇ ਦਿੱਤੀ ਆ ਅੱਜ મોદી ਕੋਈ ਮਗਲਾਈ ਦੀ ਨਹੀਂ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂਡ ਦੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ મોદી ਨੇ ਉਹ ਬੀਏ ਚੈਨਲ ਵੇਚ ਦਿੱਤਾ ਇਹਦੇ ਜਹਾਜ਼ ਵੇਚ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਦੇ ਕਿਹੜਾ ਜਿਹੜਾ ਮਹਿਕਮਾ ਛੱਡਿਆ ਬੈਂਕਾਂ ਇਹਨੇ ਉਹਨਾਂ ਨੂੰ ਦੇਤੀਆਂ ਰੇਲਾ ਵੇ ਦੇਤੀਆਂ ਸਟੇਸ਼ਨ ਦੇ ਦਿੱਤੇ ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਕਹਿੰਦੇ ਹੁੰਦੇ ਆ ਇਹ ਕਹਿੰਦੇ ਹੁੰਦੇ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਆਪਣੇ ਪੇ ਦਾਦੇ ਪੁਰਖਿਆਂ ਦੀ ਜ਼ਮੀਨ ਵੇਚ ਕੇ ਇੱਕ ਕਾਰ ਲੈ ਲਈ ਇੱਕ ਬਹੁਤ ਵੱਡੀ ਕੋਠੀ ਬਣਾ ਲਈ ਤਾਂ ਵੀ ਕਹਿੰਦਾ ਮੇਰੇ ਪੁਰਖਿਆਂ ਨੇ 70 ਸਾਲਾਂ ਦੇ ਵਿੱਚ ਕੀ ਬਣਾਇਆ ਇਹ ਤਾਂ ਛੜਮਾਰੀ ਕੋਈ ਗੱਲ ਨਹੀਂ ਜਿਹੜੀ 70 ਸਾਲ ਦੇ ਵਿੱਚ ਜੋ ਕੁਝ ਬਣਾਇਆ ਇਹਨੇ ਕੱਲਾ ਕੱਲਾ ਕਰਕੇ ਵੇਚ ਦਿੱਤਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਇਹ ਹਲਕੇ ਤੋਂ ਜਿਹੜੀ ਉਮੀਦਵਾਰ ਆ ਭਾਜਪਾ ਜੀ ਉਹਨੂੰ ਸਵਾਲ ਕਰਨ ਲਈ ਇੱਥੇ ਇਕੱਠੇ ਹੋਏ ਸੀ ਜਿਹੜਾ ਅੱਧਾ ਪੌੜਾ ਘੰਟਾ ਅਸੀਂ ਉਹਨੂੰ ਰੋਕਿਆ ਪਰ ਉਹ ਜਵਾਬ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਤਸੱਲੀ ਬਖਸ਼ ਦਿੱਤੇ ਆ ਤੇ ਮੈਂ ਤਾਂ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਜਿੱਥੇ ਇਹ ਆਉਂਦੇ ਭਾਜਪਾ ਦੇ ਉਮੀਦਵਾਰ ਆਗੂ ਉਹਨਾਂ ਦਾ ਇੱਦਿਆ ਕਰਾਓ ਕਰੋ ਇੱਕ ਵਿੱਚ ਜ਼ਰੂਰੀ ਆਪਸ ਵਿੱਚ ਸਾਂਝ ਦੇ ਨਾਲ ਜਿਹੜਾ ਉਹ ਆਪਾਂ ਸੰਘਰਸ਼ ਨੂੰ ਚਲਾਈਏ ਇਹ ਬੇਨਤੀਆਂ ਕਰਦੀਆਂ ਸੀ ਧੰਨਵਾਦ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਨਾਲ ਲੜ ਰਹੇ ਆ ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ ਔਰ ਭਾਜਪਾ ਦੇ ਵਾਸਤੇ ਸੰਜੁਗ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਬਾਹ ਦੇ ਵਿੱਚ ਪਿੰਡਾਂ ਦੇ ਵਿੱਚ ਵਾੜ ਨਹੀਂ ਦੇਣਾ ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵਾੜ ਨਹੀਂ ਦਿੱਤਾ ਜਾਂਦਾ ਔਰ ਹਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰਨ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10 10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਉਹ ਜੇਲ੍ਹ ਵਿੱਚ ਵੀ ਰੱਖੇ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੂਜੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਤੇ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕ ਲਿਬ ਵਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਬੜਾ ਨਾਂ ਦਾ ਇਹ ਲੱਗਦੀ ਬਾਹ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਪਾਜਪਾ ਦਾ ਵਿਰੋਧ ਜਿਹੜਾ ਉਹ ਵੱਤ-ਵੱਤ ਕਰਦੇ ਰਵਾਂਗੇ ਕੀ ਨਾਂ ਦਾ ਜੀ ਹਾਂ ਜੀ ਮੈਡਮ ਅੱਜ ਤੁਸੀਂ ਬਾੜੀਆਂ ਬਟੀਆਂ ਅੱਜ ਇੱਕ ਕਲਾ ਵਿੱਚ ਆਏ ਸੀਗੇ ਅੱਜ ਤੁਹਾਡੇ ਕਿਸਾਨਾਂ ਵੱਲ ਵਿਰੋਧ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹਾਂ ਬਾੜੀਆਂ ਕਲਾ ਵਿੱਚ ਮੀਟਿੰਗ ਕੀਤੀ ਹੈ ਜੀ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਹੈ ਮੇਰੇ ਮੈਂ ਕਦੀ ਵੀ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਹੈ ਪਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ ਕਿਉਂਕਿ ਉਹ ਡਰਾਨ ਵਾਲੀ ਕੋਈ ਗੱਲ ਹੀ ਨਹੀਂ ਹੈ ਇਨਸਾਨ ਹੈ ਹਸੀ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਆ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਆ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ ਐਸੀ ਕਰ ਰਹੇ ਆ ਤੇ ਪਿੰਡ ਦੇ ਮੀਟਿੰਗ ਦੇ ਕਾਨੇ ਦੇ ਦੌਰਾਨ ਕਿੱਧਰ ਹੰਗਾਰਾ ਮਿਲਿਆ ਪੀਜਪੀ ਨੂੰ ਬਹੁਤ ਹੰਗਾਰਾ ਮਿਲ ਰਿਹਾ ਆ ਲੋਕ ਸ਼ਾਂਤ ਹੈ ਪਤਾ ਨਹੀਂ ਕੀ ਗੱਲ ਹੈ ਮੈਂ ਹੁਣ ਉਹ ਹੀ ਇਹਨਾਂ ਦਾ ਛਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ ਖੁੱਲ ਕੇ ਅੱਗੇ ਆਓ ਵੋਟ ਤਾਂ ਪਾਣੀ ਪਾਣੀ ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ ਇਸ ਕਰਕੇ ਕੋਈ ਮੰਚ ਡਰ ਨਹੀਂ ਹੈ ਕਿਸੇ ਦੇ ਸਾਰੇ ਜਣੇ ਆ ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਵੇ ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ ਭਾਰਤ ਦੇ ਸਾਡਾ ਬਹੁਤ ਅੱਛਾ ਹੈ ਭਾਰਤ ਨੂੰ ਸੋਨੇ ਦੀ ਜਿਹੜੀ ਕਿਹਾ ਜਾਂਦਾ ਸੀ ਉਹਨੂੰ ਦੁਆਰਾ ਉੱਥੇ ਹੀ ਲੈ ਕੇ ਆਣਾ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਣਾ ਸਤਾਇਤ ਬੀਜੇਪੀ ਦੀ ਸਰਕਾਰ ਬਣਾ ਕੇ ਹੁਣ ਤਾਂ ਸਰਕਾਰ ਬਣਨੀ ਬਣਨੀ ਤੈ ਹੈ ਔਰ ਇਹ ਹਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਆ ਸਾਰੇ ਹਰ ਹਲਕੇ ਦੇ ਵਿੱਚ ਮੈਂ ਨਵਾਂ ਹਲਕਿਆਂ ਤੇ ਜਾ ਕੇ ਆਈਆਂ ਕਿਸਾਨ ਵੀਰਾਂ ਨੂੰ ਵੀ ਮਿਲੀ ਆ ਕਿਤੇ ਕੋਈ ਵੀ ਐਦਾਂ ਦੀ ਗੱਲ ਨਹੀਂ ਹਰ ਚਿਹਰੇ ਤੇ ਖੁਸ਼ੀ ਆ ਮੋਦੀ ਜੀ ਨੂੰ ਅੱਗੇ ਲਿਆਂਨ ਲਈ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ ਚ ਯੋਗਦਾਨ ਪਾਉਣ ਲਈ ਧੰਨਵਾਦ